ਅਜਲੇ ਦੇ ਵਿੱਚ ਆਪ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸਾਰੇ ਹੀ ਵਿਧਾਇਕ ਕੌਂਸਲਰ ਤੇ ਹੋਰ ਵੱਡੇ ਮੰਤਰੀ ਵੀ ਪਹੁੰਚ ਰਹੇ ਨੇ ਕੇਜਰੀਵਾਲ ਸਮੇਤ ਵੱਡੇ ਮੰਤਰੀ ਵੀ ਜਿਹੜੇ ਉੱਥੇ ਪਹੁੰਚ ਰਹੇ ਨੇ ਤੇ ਬਜਪੀ ਦਫਤਰ ਦਾ ਕਿਰਾਬ ਕੀਤਾ ਜਾਣਾ ਹੈ ਕੁਝ ਹੀ ਦੇਰ ਦੇ ਵਿੱਚ ਕੇਜਰੀਵਾਲ ਉੱਥੇ ਪਹੁੰਚਣਗੇ ਤੇ ਭਾਜਪਾ ਦਾ ਭਾਜਪਾ ਦਫਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਣਾ ਹੈ ਦੱਸਿਆ ਕਿ ਕੱਲ ਹੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਬਜਪੀ ਦਫਤਰ ਦਾ ਕਿਰਾਬ ਕੀਤਾ ਜਾਣਾ ਜਿੱਤੇ ਚੱਲ ਤੇ ਅੱਜ ਉਹਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਸਾਰੇ ਇਹ ਵਡਾਈ ਇਕੱਠ ਕੀਤਾ ਜਾਣਾ ਹੈ ਤੇ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾਵੇਗਾ ਤੇ ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਅਮਨ ਜੀ ਅਮਨ ਹੋਰ ਕੀ ਜਾਣਕਾਰੀ ਹੈ ਤੁਹਾਡੇ ਤੋਂ ਕਿ ਦਿੱਲੀ ਦੇ ਵਿੱਚ ਅੱਜ ਆਪ ਦੇ ਵੱਲੋਂ ਵੱਡਾ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਕੁਝ ਹੀ ਦੇਰ ਦੇ ਵਿੱਚ ਵੱਡੇ ਲੀਡਰ ਅਰਵਿੰਦ ਕੇਜਰੀਵਾ ਸਮੇਤ ਉਥੇ ਪਹੁੰਚ ਰਹੇ ਨੇ ਜੀ ਬਿਲਕੁਲ ਮੈਂ ਆਮ ਆਦਮੀ ਪਾਰਟੀ ਦਫਤਰ के ਬਾਹਰ ਹੀ ਮੌਜੂਦ ਹਾਂ ਤੇ ਯਹਾਂ ਪੇ ਸਰ ਸਾਹਿਬ ਬਾਤ ਕਰੂੰ ਤਾਂ ਕਾਫੀ ਸੰਖਿਆ ਨੇ ਆਮ ਆਦਮੀ ਪਾਰਟੀ ਕੇ ਜੋ ਸਾਧੇ ਕਰਤਾ ਹੈ संजय सिंह राधव चड्ढा और अरविंद केजरीवाल और तमाम जो बड़े नेता है वो यहाँ पर मौजूद है और कुछ ही देर में यहाँ से वो तो बीजेपी मुख्यालय की तरफ रुख करेंगे हालांकि उसके लिए सिस्टम बनाने बनाया जा रहा है जिसके अंदर अरविंद केजरीवाल सबसे आगे रहेंगे और सारे जो कार्यकर्ता और नेता वो अरविंद केजरीवाल के पीछे चलेंगे और अरविंद केजरीवाल ने दावा किया है की हमें जो है आज गिरफ्तार किया जाए क्योंकि जिस तरीके ऐसी करके आम आदमी पार्टी के कार्यकर्ताओं को गिरफ्तार किया जा रहा है नेताओं को गिरफ्तार किया जा रहा है तो अरविंद केजरीवाल ने दावा किया है कि आज पूरी पार्टी गिरफ्तारी देना चाहती है और बीजेपी आज उनकी पार्टी को गिरफ्तार की है लेकिन हालांकि सुरक्षा की बात करें तो पैरा मिलिट्री फोर्स दिल्ली पुलिस और सीआरपीएफ के जवान यहाँ मौजूद है और वो रोकने के लिए पूरी तरीके से तैयार है अगर यहाँ से आम आदमी पार्टी के नेता और वर्कर अगर बीजेपी की तरफ बढ़ते हैं तो उनको तुरंत रोका जाएगा इस तो का इंतजाम यहाँ पर पुलिस प्रशासन द्वारा कर दिए गए हैं ਧੰਨਵਾਦ ਅਮਨ ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ ਸੀ ਮੇਰੇ ਸਹਿਯੋਗੀ ਅਮਨ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਦਿੱਲੀ ਚ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕੁਝ ਹੀ ਸਮੇਂ ਦੇ ਵਿੱਚ ਅਰਵਿੰਦ ਕੇਜਰੀਵਾਲ ਸਮੇਤ ਕਈ ਵੱਡੇ ਲੀਡਰ ਉੱਥੇ ਪਹੁੰਚਣਗੇ ਤੇ ਪ੍ਰਦਰਸ਼ਨ ਜਿਹੜਾ ਕੀਤਾ ਜਾਵੇਗਾ ਕੱਲ ਹੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਭਾਜਪਾ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਉਸੇ ਦੇ ਚੱਲਦੇ ਅੱਜ ਆਪ ਦੇ ਵੱਲੋਂ ਜਿਹੜਾ ਦਿੱਲੀ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ सारे पुलिस बल भी तैनात है तो कौंसलर दस दिए कि सारे आपके कौंसलर विधायक व्डे लीडर मंत्री सारे उत्थे अज पहुंचन गए तो प्रदर्शन जोड़ा है किया देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर